ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahab dairy farm ਤੇ। ਲਓ ਜੀ, ਅੱਜ ਆਪਾਂ ਲੈ ਕੇ ਆਏ ਇੱਕ ਬਹੁਤ ਸੋਹਣੀ ਝੋਟੀ ਦੀ ਵੀਡੀਓ ਤੇ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਦਰਮਿਆਨੇ ਕੱਦ ਦੀ ਝੋਟੀ ਹੈਗੀ, ਦਰਮਿਆਨਾ ਜਿਹਾ ਕੱਦ ਆ, ਸਿੰਗ ਥੋੜਾ ਜਿਹਾ ਖੁੱਲ੍ਹਾ ਗਾ ਤੇ ਥਣ ਲੇਵੇ ਦੀ ਸਾਫ ਹੈਗੀ। ਲੇਵਾ ਬਣਾਉਣਾ ਹਜੇ ਸਟਾਰਟ ਜਿਹਾ ਕੀਤਾ ਹੋਇਆ ਹੈਗਾ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਲੈ ਕੇ ਦਿੰਦੇ ਹਾਂ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਮਹਾਰਾਜ ਜੀ, ਕੋਠੇ ਕਪਾਹਾਂ ਵਾਲੇ।
ਅੱਛਾ, ਨਾਮ ਜੀ?
ਭੋਲਾ ਸਿੰਘ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਜੀ ਇਹ ਮੈਂਸ?
ਤੀਜੇ ਸੂਏ ਸੂਗੀ।
ਠੀਕ ਹੈ ਜੀ। ਆਪਣੀ ਘਰ ਦੀ ਹੈਗੀ?
ਘਰ ਦੀ ਹੈ ਜੀ। ਅੱਗੇ ਵੀ ਚੋਈ ਵੀ ਹੈ ਦੋ ਸੂਏ।
ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ ਦੇ ਦਿੰਦੀ ਹੈ ਤਕਰੀਬਨ?
ਦੁੱਧ ਦਸ ਗਿਆਰਾਂ ਕਿੱਲੋ ਦਿੰਦੇ ਸਾਡੀ ਸੇਵਾ ਨੇ।
ਠੀਕ ਹੈ, ਨੋਰਮਲ ਸੇਵਾ ਤੇ ਦਸ ਗਿਆਰਾਂ ਲੀਟਰ ਦੇ ਦਿੰਦੀ ਆ।
ਹਾਂ ਹਾਂ, ਦਸ ਗਿਆਰਾਂ ਕਿੱਲੋ ਦੁੱਧ ਖਾ।
ਹੂੰ, ਕਿੰਨੇ ਕੁ ਦਿਨ ਬਾਕੀ ਆ ਇਹਦੇ ਸੂਣ ਦੇ?
ਇਹਦੇ ਪੰਜ ਸੱਤ ਦਿਨ ਲਊਗੀ ਬਸ।
ਠੀਕ ਹੈ, ਪੰਜ ਸੱਤ ਦਿਨ ਵੀ ਮੌਕੇ ਤੇ ਹੀ ਲਾਉਂਦੀ ਆ ਲੇਵਾ ਤਿਆਰ ਕਰਦੀ ਆ।
ਹਾਂ, ਇਹ ਦੋ ਦਿਨਾਂ ਤੇ ਹੀ ਲਾ ਲੈਂਦੀ ਬਸ, ਦੋ ਦਿਨ ਪਹਿਲੇ।
ਠੀਕ ਆ, ਹੁਣ ਤਾਂ ਪੂੜੇ ਤਾਂ ਭੰਨਣ ਲੱਗ ਗਈ।
ਹਾਂ, ਬਸ ਇਹਦੇ ਦਿਨ ਪੰਜ ਸੱਤ ਆ ਕੇ ਲਊਗੀ ਬਸ।
ਹੂੰ, ਹਾਂ, ਮਾੜੀ ਜੀ ਤੋਰ ਦਿਓ ਜੀ। ਲਓ, ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਝੋਟੀ ਠੀਕ ਆ, ਦਰਮਿਆਨੇ ਕੱਦ ਦੀ, ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਦੁੱਧ ਵਾਸਤੇ ਚੰਗੀ ਹੈਗੀ। ਥੋੜ੍ਹੀ ਜਿਹੀ ਸਾਂਭ ਸੰਭਾਲ ਦਰਮਿਆਨੀ ਜਿਹੀ ਹੋਈ ਹੈਗੀ। ਲੇਵਾ ਸਾਫ ਹੈਗਾ, ਥਣ ਲੇਵੇ ਤੇ ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਤੇ ਕੱਦ ਤੁਹਾਨੂੰ ਦੱਸੀ ਜਾਂਦੇ ਆ ਵੀ ਦਰਮਿਆਨਾ ਹੀ ਆ ਤੇ ਪਰ ਦੁੱਧ ਨੂੰ ਚੰਗੀ ਹੈਗੀ।
ਇਹਦਾ ਠੰਡ ਲੱਗਦੀ ਆ। ਅੱਜ ਕਹਿੰਦਾ
ਰੇਟ ਕੀ ਕਰਦੇ ਹੋ ਜੀ?
ਰੇਟ ਮੁੱਲ ਕਿੰਨਾ ਕੁ ਰੇਟ ਪਝੱਤਰ ਦੀ ਦੇਣਾ।
ਅੱਛਾ, ਪਝੱਤਰ ਹਜ਼ਾਰ ਲੈਣ ਦੇਣਾ ਬਾਈ ਕਹਿੰਦੇ, ਬਾਕੀ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਣ ਫੁੱਲ ਕੀਤਾ ਜਾਊਗਾ। ਤੇ ਜੇ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਆ ਤਾਂ ਹਫ਼ਤੇ ਤੋਂ ਦਸ ਦਿਨਾਂ ਦੀ ਸੂਣ ਵਾਲੀ ਮੈਂਸ, ਪਿੰਡ ਮਹਾਰਾਜ, ਕੋਠੇ ਕਪਾਹਾਂ ਵਾਲੇ, ਬਾਈ ਦਾ ਨਾਮ ਭੋਲਾ ਸਿੰਘ ਤੇ ਫੋਨ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਕੰਟੈਕਟ ਕਰਕੇ ਤੁਸੀਂ ਆ ਸਕਦੇ ਹੋ। ਜੇ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਆ ਤਾਂ ਕੰਟੈਕਟ ਜ਼ਰੂਰ ਕਰਿਓ ਜੀ। ਧੰਨਵਾਦ।